ਕੀ ਨਾਮ ਆ? ਹਾਂਜੀ।
ਅਮਰਜੀਤ ਕੌਰ ਆ ਜੀ, ਮੈਂ ਉਹਦੀ ਭਰਜਾਈ ਆ ਜੀ।
ਕੀ ਲੱਗਦਾ ਸੀ ਤੁਹਾਨੂੰ? ਕੀ ਗੱਲ ਹੋ ਗਈ ਸੀ ਮਾਤਾ?
ਪਤਾ ਨਹੀਂ ਜੀ, ਤਿੰਨ ਵਜੇ ਅਸੀਂ ਅਹ, ਬ- ਬ- ਉੱਥੇ ਗਏ ਸੀਗੇ ਜੀ ਅੰਮ੍ਰਿਤਸਰ ਨੂੰ ਮੇਰੀ ਬੇਟੀ ਨੂੰ ਚੜਾਉਣ, ਤੇ ਤਿੰਨ ਵਜੇ ਸਾਨੂੰ ਮਿਲ ਕੇ ਗਏ। ਚੰਗਾ ਭਲਾ ਸੀ, ਠੀਕ ਠਾਕ ਸੀਗਾ, ਵਧੀਆ। ਤੇ ਮੁੜ ਕੇ ਅਸੀਂ ਅੰਮ੍ਰਿਤਸਰ ਨੂੰ ਉੱਠ ਗਏ ਤੇ ਤੜਕੇ ਕੁੜੀ ਦੀ ਫਲੈਟ ਸੀ ਮੇਰੀ ਦੀ, ਤੇ ਤੜਕੇ ਸਾਨੂੰ ਪਤਾ ਲੱਗਿਆ ਵੀ ਅਹ, ਮੇਰੇ ਬੇਟੇ ਨੇ ਦੱਸਿਆ ਇਹ ਇੱਥੇ ਰਹਿੰਦਾ ਹੈ। ਤੇ ਇਹਨੇ ਦੱਸਿਆ ਵੀ ਮੰਮੀ ਦਾ ਚਾਚੂ ਦਾ ਨਾ ਪਤਾ ਨਹੀਂ ਐਕਸੀਡੈਂਟ ਹੋ ਗਿਆ ਤੇ ਤੁਸੀਂ ਘਰੇ ਜਾਓ।
ਕੀ ਨਾਮ ਕੀ ਸੀ, ਕਿੰਨੀ ਉਮਰ ਸੀ?
ਪੈਂਤੀ ਕੁ ਸਾਲ ਦੀ ਸੀ।
ਕੋਈ ਲੜਾਈ ਲੜੋਈ ਸੀ ਘਰੇ ਕੋਈ?
ਪਤਾ ਨਹੀਂ ਜੀ, ਘਰੇ ਤਾਂ ਵਧੀਆ, ਉਹ ਤਾਂ ਇੰਨੀ ਜੋਗਾ ਹੈ ਹੀ ਨਹੀਂ ਸੀ, ਉਹ ਨਹੀਂ ਸੀ ਲੜਨ ਵਾਲਾ ਜੀ। ਸਾਡੇ ਤਾਂ ਪੈਰੀਂ ਹੱਥ ਵੀ ਦੋਨਾਂ ਜੀਆਂ ਦੇ ਐਂ ਲਾਉਂਦਾ ਸੀਗਾ ਜੀ, ਇਹ ਜਿਹਾ ਹੈ ਹੀ ਨਹੀਂ ਸੀਗਾ। ਮੇਰਾ ਮੇਰਾ ਤਾਂ ਜੱਟਾ ਪੁੱਤ ਸੀ।
ਕਿੱਥੋਂ ਮਿਲੀ ਲਾਸ਼ ਮਾਤਾ? ਲਾਸ਼ ਕਿੱਥੋਂ ਮਿਲੀ?
ਇੱਥੋਂ ਮਿਲੇ ਜੀ, ਕੱਚੇ ਵਿਹੜੇ ਚੋਂ, ਪੁਰਾਣੀ ਦੁਸਹਿਰਾ ਗਰਾਊਂਡ ਚੱਕੀਆਂ ਵਾਲਾ ਹੱਥ।
ਤੇ ਕਿੱਥੇ ਕੰਮ ਕਿੱਥੇ ਕਰਦੇ ਸੀ?
ਇੱਥੇ ਕਰਦਾ ਸੀ ਜੀ ਬਾਜ਼ਾਰ 'ਚ ਹੀ, ਭਾਂਡੇ ਵਾਲੀ ਦੁਕਾਨ ਤੇ ਲੱਗਿਆ ਸੀ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ, ਬੇਰਹਿਮੀ ਨਾਲ ਮਾਰਿਆ ਮੇਰਾ।
ਫਲਾਈਟ ਸੀਗੀ।
ਅੱਛਾ ਜੀ।
ਮੈਨੂੰ ਮਗਰ ਫੋਨ ਗਿਆ, ਕਹਿੰਦੇ ਐਕਸੀਡੈਂਟ ਹੋ ਗਿਆ, ਛੇਤੀ ਘਰੇ ਆ ਜਾਓ। ਜਦੋਂ ਘਰੇ ਆਏ ਤਾਂ ਇੱਥੇ ਪਤਾ ਲੱਗਿਆ, ਕਹਿੰਦੇ ਉਹਦੇ ਨਾਲ ਮਾਰਿਆ ਗਿਆ ਉਹਨੂੰ, ਮਾਰ ਕੇ ਸਿੱਟਿਆ ਪਿਆ ਸੀ।
ਠੀਕ ਹੈ ਜੀ।
ਮਹੱਲੇ ਵਾਲਿਆਂ ਨੂੰ ਕਿਸੇ ਨੂੰ ਨਹੀਂ ਪਤਾ ਲੱਗਿਆ, ਕੋਈ ਕੁੜੀ ਸਫਾਈ ਵਾਲੀ ਆਉਂਦੀ ਉਹਨੂੰ ਪਤਾ ਲੱਗਿਆ ਤੇ ਉਹਨੇ ਦੱਸਿਆ ਜੀ। ਫੇਰ ਸੁਬਾਹ ਪਤਾ ਨਹੀਂ ਮੁਲਾਜ਼ਮ ਲੈ ਕੇ ਆਏ, ਮੈਂ ਹੈ ਨਹੀਂ ਸੀਗਾ ਜੀ ਇੱਥੇ। ਮੈਂ ਹੁਣੇ ਆਇਆ, ਹੁਣ ਸਾਰ ਮੈਂ ਇੱਧਰ ਨੂੰ ਭੱਜਿਆ ਵਾ।
ਅੱਛਾ ਜੀ।
ਤੇ ਕਿੰਨੀ ਕੁ ਉਮਰ ਸੀ ਤੁਹਾਡੇ ਭਰਾ ਦੀ?
ਮੈਂ ਪੈਂਤੀ ਕੁ ਸਾਲ ਦੀ ਉਮਰ ਹੈਗੀ ਆ ਜੀ।
ਤੇ ਵਿਆਹ?
ਕੀ ਹਾਲਾਤ ਕੀ ਸੀਗੇ ਉਹਦੇ ਜਦੋਂ ਮਿਲਿਆ, ਉਹਦੀ ਬੋਡੀ ਮਿਲੀ ਹੈ?
ਮੈਂ ਇੱਥੋਂ ਦੱਸੀ ਜਾਂਦਾ, ਮੈਂ ਤਾਂ ਹਜੇ ਮੱਤੇ ਵੀ ਵੇਖਿਆ ਵੀ ਨਹੀਂ ਗਾ ਉਹਨੂੰ।
ਇਹ ਵਿਆਹਿਆ ਹੋਇਆ ਸੀ ਪਹਿਲਾਂ?
ਪਹਿਲਾਂ ਸ਼ਾਦੀ ਹੋਈ ਸੀ, ਉਧਰੋਂ ਨਿਬੜਿਆ ਸੀ, ਕੋਈ ਚੱਕਰ ਨਹੀਂ ਸੀਗਾ, ਕੋਈ ਰੌਲਾ ਨਹੀਂ ਸੀਗਾ ਉਹਨਾਂ ਨਾਲ।
ਅੱਛਾ ਜੀ।
ਕੀ ਕੰਮ ਕੀ ਕਰਦਾ ਸੀਗਾ ਇਹ?
ਉਹ ਤਾਂ ਕੰਮ ਭਾਂਡੇ ਵਾਲੀ ਦੁਕਾਨ ਤੇ ਲੱਗਿਆ ਜੀ, ਛੇ ਸੱਤ ਸਾਲ ਹੋ ਗਏ ਉੱਥੇ ਹੀ ਕੰਮ ਕਰਦਾ ਜੀ ਉਹ।
ਘਰੋਂ ਕੀ ਕਹਿ ਕੇ ਗਿਆ ਸੀਗਾ?
ਘਰੋਂ ਤਾਂ ਦੁਕਾਨ ਤੇ ਹੀ ਜਾਂਦਾ ਜੀ ਬਸ ਉਹ।
ਤੇ ਰਾਤੀ ਵਾਪਸ ਨਹੀਂ ਆਇਆ?
ਰਾਤੀ ਨਹੀਂ ਆਇਆ ਜੀ। ਰਾਤ ਉਹਦਾ ਭਤੀਜਾ ਸਮਾਂ ਉਡੀਕਦਾ ਵੀ ਰਿਹਾ, ਫੋਨ ਵੀ ਲਾਉਂਦਾ ਰਿਹਾ, ਪਰ ਉਹ ਵਾਪਸ ਨਹੀਂ ਆਇਆ। ਕਹਿੰਦਾ ਵੀ ਬੇਟਾ ਤੂੰ ਕਹਿੰਦਾ ਪੈ ਜਾ ਤੇ ਮੇਰੇ ਮਾ- ਮਾਲਕਾਂ ਦੀ ਗੱਡੀ ਆਈ ਆ ਤੇ ਉਹ ਗੱਡੀ ਲਾ ਕੇ ਕਹਿੰਦਾ ਮੈਂ ਫੇਰ ਆਊਂਗਾ। ਉਹਨਾਂ ਨੇ ਦੁਬਾਰਾ ਫੋਨ ਲਾਇਆ, ਕਹਿੰਦਾ ਮੈਨੂੰ ਟਾਈਮ ਲੱਗੂਗਾ। ਬਾਅਦ 'ਚ ਉਹ ਚੱਲ ਛੋ ਜਵਾਕ ਐ ਨਹੀਂ ਜੋਗਾ ਹੈ ਨਹੀਂ, ਉਹ ਵੀ ਥੱਕਿਆ ਸੀ, ਦੁਕਾਨ ਤੇ ਲੱਗਿਆ, ਉਹ ਸੌਂ ਗਿਆ। ਫਿਰ ਜਦੋਂ ਕਿਤੇ ਰਾਤ ਨੂੰ ਹਵਾ ਹੁਵਾ ਚੱਲੀ, ਬਾਹਰ ਖੁੱਲ੍ਹਾ ਛੱਡਤਾ ਵੀ ਚਾਚੂ ਨੇ ਆਉਣਾ ਵਾ। ਜਦੋਂ ਬਾਹਰ ਖੁੱਲਿਆ ਤੇ ਉਹ ਉੱਠ ਕੇ ਵੇਖਿਆ, ਉਹ ਕਹਿੰਦਾ ਵੀ ਚਾਚੂ ਤਾਂ ਆਇਆ ਨੀਗਾ, ਬਾਹਰ ਖੁੱਲਿਆ ਪਿਆ।
ਹੂੰ ਹੂੰ।
ਫਿਰ ਉਹਨੇ ਬਾਹਰ ਮੈਨੂੰ ਲੱਗਦਾ ਲਾ ਲਿਆ ਹੋਣਾ ਜਾਂ ਪੈ ਗਿਆ ਹੋਣਾ। ਮੈਂ ਇੱਥੇ ਮੌਜੂਦ ਨਹੀਂ ਸੀ, ਅੰਮ੍ਰਿਤਸਰ ਸੀਗਾ ਜੀ ਮੈਂ।
ਤੁਹਾਡੇ ਜਵਾਕ ਨੂੰ ਵੀ ਲੈ ਕੇ ਆਏ ਪੁਲਿਸ ਵਾਲੇ?
ਹਾਂ, ਬੇਟੇ ਨੂੰ ਮੇਰੇ ਨੂੰ ਲੈ ਕੇ ਆਈ, ਕਹਿੰਦੇ ਕੁਛ ਪੁੱਛ ਦੱਸ ਕਰਨੀ ਆ। ਉਸ ਤੋਂ ਬਾਅਦ ਮੈਂ ਵੀ ਇੱਥੇ ਆ ਗਿਆ। ਮੈਂ ਕਿਹਾ ਮੈਂ ਪਤਾ ਕਰਾਂ ਵੀ ਕੀ ਗੱਲ ਆ, ਨਾਲੇ ਭਰਾ ਦਾ ਪਤਾ ਕਰਾਂ, ਨਾਲੇ ਬੇਟੇ ਦਾ ਪਤਾ ਕਰਾਂ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ?
ਮੈਨੂੰ ਜੀ ਸੁਬਾਹ ਪਤਾ ਲੱਗਿਆ ਵਾ, ਅੰਮ੍ਰਿਤਸਰ ਬੱਸ ਅੱਡੇ ਦੇ ਸਾਹਮਣੇ ਅਸੀਂ ਬੈਠੇ ਸੀਗੇ, ਉੱਥੇ ਬੱਸ ਉਡੀਕਦੇ ਸੀਗੇ। ਉਦੋਂ ਮੈਨੂੰ ਫੋਨ ਗਿਆ, ਕਹਿੰਦੇ ਐਕਸੀਡੈਂਟ ਹੋਇਆ। ਬਸ ਆਹੀ ਗੱਲ ਕਹੀ ਆ। ਉਸੇ ਹਿਸਾਬ ਨਾਲ ਮੈਂ ਛੇਤੀ ਛੇਤੀ ਭੱਜਣ ਦੀ ਕੋਸ਼ਿਸ਼ ਕੀਤੀ। ਮੈਂ ਕਿਹਾ ਮੈਂ ਛੇਤੀ ਪਹੁੰਚਾਂ, ਜੇ ਕੋਈ ਸੱਟ ਚੋਟ ਹੋਈ ਤੇ ਮੈਂ ਕਿਹਾ ਉਹਨੂੰ ਮੈਂ ਠੀਕ ਕਰਾ ਲੂੰਗਾ, ਇਲਾਜ ਕਰਾ ਲੂੰਗਾ।
ਅੱਗੇ ਵੀ ਇੱਕ ਵਾਰੀ ਹੋ ਗਿਆ ਸੀ ਐਕਸੀਡੈਂਟ, ਮੈਂ ਠੀਕ ਕਰਾ ਲਿਆ ਸੀਗਾ।
ਕੀ ਮੰਗ ਕਰਦੇ ਹੋ?
ਕਿੰਨੇ ਪਰ
ਹਾਂਜੀ,
ਪੁਲਿਸ ਨੇ ਤੁਹਾਨੂੰ ਹੁਣ ਕੀ ਕਿਹਾ?
ਕੀ ਮੰਗ ਕਰਦੇ?
ਪੁਲਿਸ ਕਹਿੰਦੇ ਇਨਸਾਫ ਦੇਵਾਂਗੇ, ਦਵਾਵਾਂਗੇ, ਕਾਰਵਾਈ ਕਰਾਂਗੇ।
ਕੀ ਲੱਗਦੇ ਸੀ?
ਉਹ ਮੇਰੇ ਚਾਚੂ ਲੱਗਦੇ, ਉਹਨਾਂ ਦਾ ਨਾਮ ਗੱ- ਗੱਗੂ ਸੀਗਾ, ਸਤਪਾਲ ਨਾਮ ਉਹਨਾਂ ਦਾ।
ਕੀ ਕੰਮ ਕੀ ਕਰਦੇ ਸੀ?
ਉਹ ਭਾਂਡੇ ਵਾਲੀ ਦੁਕਾਨ ਤੇ ਲੱਗੇ ਹੋਏ ਜੀ।
ਕੀ ਗੱਲ ਕੀ ਹੋਈ, ਕਦੋਂ ਪਤਾ ਲੱਗਾ ਲਾਸ਼ ਨੂੰ?
ਸੁਬਾਹ ਪਤਾ ਲੱਗਾ ਜੀ, ਰਾਤੀ ਦਾ ਕੋਈ ਪਤਾ ਨਹੀਂ ਲੱਗਾ। ਫੋਨ ਵਗੈਰਾ ਲਾਏ, ਪਹਿਲਾਂ ਫੋਨ ਲਾਇਆ ਸੀ, ਕਹਿੰਦੇ ਬਾਊ ਕੇ ਘਰੇ ਜਾਣਾ, ਉਹਨਾਂ ਦੀ ਗੱਡੀ ਆਉਣੀ ਹੈ ਮਾਲ ਵਾਲੀ, ਅਸੀਂ ਗੱਡੀ ਲਾਉਣੀ ਹੈ, ਵੀ ਥੋੜ੍ਹਾ ਟਾਈਮ ਲੱਗ ਜੂਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਠੀਕ ਹੈ ਜੀ। ਤੇ ਉਹ ਬਾਅਦ ਵਿੱਚ ਫਿਰ ਕਾਫੀ ਟਾਈਮ ਮੈਂ ਵੇਟ ਕਰੀ ਜਾਂ ਫਿਰ ਫਿਰ ਸਾਢੇ ਕੁ ਦਸ ਵਜੇ ਮੈਂ ਫਿਰ ਫੋਨ ਲਾਇਆ, ਫਿਰ ਚੱਕਿਆ ਨਹੀਂ ਫੋਨ। ਫਿਰ ਮੈਂ ਕਿਹਾ ਸ਼ਾਇਦ ਵੀ ਉਹ ਸੌਂ ਗਏ ਹੋਣਗੇ, ਉੱਥੇ ਪੁਰਾਣੀ ਕੋਠੀ 'ਚ ਉਹਨਾਂ ਦੇ ਸੌਂ ਜਾਂਦੇ ਆ ਕਈ ਵਾਰੀ ਜਦੋਂ ਵਗੈਰਾ ਇੱਦਾਂ ਕੰਮ ਕਰਦੇ ਆ, ਉੱਥੇ ਪੈ ਜਾਂਦੇ ਆ। ਤੇ ਫਿਰ ਸੁਬਾਹ ਸਾਨੂੰ ਫੋਨ ਆਇਆ ਮੁਲਾਜ਼ਮਾਂ ਦੇ, ਤੇ ਮੇਰੇ ਉੱਪਰ ਫੋਨ ਆਏ ਪਏ ਸੀ, ਫੋਨ ਉਹਨਾਂ ਦੇ ਫੋਨ 'ਤੇ। ਫਿਰ ਮੁਲਾਜ਼ਮਾਂ ਨੇ ਦੇਖਿਆ ਵੀ ਇਹ ਨੰਬਰ ਕਿਹਦਾ ਤੇ ਮੈਨੂੰ ਫੋਨ ਕੀਤਾ। ਮੈਂ ਕਿਹਾ ਵੀ ਇੱਦਾਂ ਕਰਕੇ, ਹਾਂਜੀ ਮੇਰੇ ਚਾਚੂ ਨੇ, ਕਹਿੰਦੇ ਬਾਹਰ ਆਏ, ਤੇ ਮੈਂ ਦੱਸਿਆ ਐਡਰੈਸ ਦੱਸ ਕੇ ਤੇ ਆ ਕੇ ਦੇਖਿਆ ਤੇ ਘ- ਹਾਂਜੀ, ਇਕੱਠੇ ਰਹਿੰਦੇ ਸੀ, ਇੱਕ ਘਰ 'ਚ ਇਕੱਠੇ ਰਹਿੰਦੇ, ਕੱਚੇ ਵਿਹੜੇ 'ਚ ਜੀ।
ਰਹਿੰਦੇ ਤੁਸੀਂ ਇਕੱਠੇ ਸੀਗੇ? ਇੱਕੋ ਘਰ 'ਚ? ਲਾਸ਼ ਕਿੱਥੋਂ ਮਿਲੀ? ਤੁਹਾਡੇ ਘਰ ਦੇ ਕੋਲ ਹੀ ਹੈ?
ਹਾਂਜੀ, ਕੋਲੇ ਹੀ ਹੈ ਘਰ।
ਕੋਈ ਨਸ਼ਾ ਨੁਸ਼ਾ ਕਰਦੇ ਸੀ?
ਨਹੀਂ, ਕੋਈ ਨਸ਼ਾ ਨਹੀਂ ਕਰਦੇ।
ਕਿੱਥੇ ਕੰਮ ਕਿੱਥੇ ਕਰਦੇ ਸੀ?
ਬਾਜ਼ਾਰ 'ਚ ਹੀ ਭਾਂਡੇ ਵਾਲੀ ਦੁਕਾਨ 'ਤੇ।
ਉਹਨਾਂ ਨੂੰ ਪੁੱਛਿਆ ਮਾਲਕਾਂ ਨੂੰ ਵੀ ਕੀ
ਪੁੱਛਿਆ ਜੀ, ਉਹ ਕਹਿੰਦੇ ਜਲਦੀ ਚਲੇ ਗਏ ਸੀਗੇ ਵੀ ਦੁਕਾਨ ਵਧਾ ਕੇ, ਤੇ ਮੈਂ ਜਦੋਂ ਆਇਆ ਨੌ ਵਜੇ ਤੇ, ਤੇ ਇਹ ਤੋਂ ਪਹਿਲਾਂ ਦੁਕਾਨ ਬੰਦ ਸੀਗੀ ਇਹਨਾਂ ਦੀ।
ਕਿਸੇ ਨਾਲ ਕੋਈ ਬਾਹਰ ਕੋਈ ਲਾਗ ਡਾਟ?
ਨਹੀਂ, ਕੋਈ ਲਾਗ ਡਾਟ ਨਹੀਂ, ਇੱਦਾਂ ਦਾ ਕੋਈ ਚੱਕਰ ਨਹੀਂ ਸੀਗਾ।
ਕੋਈ ਘਰੇ ਲੜਾਈ ਲੜੂਈ?
ਨਾ, ਕੋਈ ਵੀ ਨਹੀਂ। ਅਸੀਂ ਤਿੰਨੇ ਰਹਿੰਦੇ, ਦਾਦੀ, ਮੈਂ, ਚਾਚੂ, ਅਸੀਂ ਤਿੰਨੇ, ਕੋਈ ਲਾਗ ਡਾਟ ਨਹੀਂ ਕਿਸੇ ਨਾਲ।
ਕੀ ਲੱਗਦਾ ਕਿ ਤੁਹਾਨੂੰ ਕੀ ਹੋ ਸਕਦਾ?
ਹਜੇ ਤਾਂ ਮੁਲਾਜ਼ਮ ਹੀ ਦੱਸਣਗੇ, ਕੋਈ ਪਤਾ ਨਹੀਂ ਜੀ, ਹਜੇ ਕੁਛ ਕੁਛ ਨਹੀਂ ਪਤਾ।
ਕੀ ਮੰਗ ਕੀ ਕਰਦੇ ਹੋ?
ਇਨਸਾਫ ਹੀ ਚਾਹੀਦਾ।
ਅੱਜ ਸਾਨੂੰ ਇੱਕ ਸੂਚਨਾ ਮਿਲੀ ਸੀਗੀ ਕਿ ਜਿਹੜਾ ਪ੍ਰਤਾਪ ਚੌਂਕ ਦੇ ਨੇੜੇ ਇੱਕ ਡੈੱਡ ਬੋਡੀ ਪਈ ਆ, ਉਹਦੇ ਵਿੱਚ ਅਸੀਂ ਮੌਕੇ 'ਤੇ ਪਹੁੰਚੇ ਹਾਂ।
ਇੱਥੇ
ਮੌਕੇ 'ਤੇ ਆ ਕੇ ਜਿਹੜੀ ਪੜਤਾਲ ਕੀਤੀ ਤਾਂ ਉਹਦੇ ਵਿੱਚ ਦੇਖਣ 'ਤੇ ਉਹਦੇ ਫੇਸ ਦੇ ਉੱਤੇ ਸੱਟਾਂ ਕਾਫੀ ਲੱਗੀਆਂ, ਸਿਰ ਦੇ ਵਿੱਚ ਲੱਗੀਆਂ ਹੋਈਆਂ ਸਨ। ਜਿਹੜਾ ਸੀਸੀਟੀਵੀ ਕੈਮਰੇ 'ਤੇ ਉਹਦੇ ਭਤੀਜੇ ਦੇ ਬਿਆਨਾਂ ਮੁਤਾਬਕ ਇਹ ਜਿਹੜਾ ਮ੍ਰਿਤਕ ਸੀਗਾ, ਇਹ ਭਾਂਡੇ ਵਾਲੀ ਦੁਕਾਨ 'ਤੇ ਲੱਗਿਆ ਹੋਇਆ ਸੀਗਾ। ਰਾਤ ਕਿਤੇ ਇਹਨਾਂ ਦੇ ਜਿਹੜੇ ਕੋਈ ਹੋਰ ਸਮਾਨ ਹੋਣਾ ਉਹਦੇ ਕਰਕੇ ਕਹਿੰਦਾ ਵੀ ਮੈਂ ਲੇਟ ਆਊਂਗਾ, ਪਰ ਜਿਹੜਾ ਘਰ ਦੇ ਉਡੀਕ ਕੇ ਜਿਹੜੇ ਸੌਂ ਗਏ। ਜਿਹੜਾ ਸਵੇਰੇ ਪਤਾ ਲੱਗਿਆ ਵੀ ਇਹਦੀ ਇੱਥੇ ਡੈੱਡ ਬੋਡੀ ਪਈ ਆ। ਜਦੋਂ ਪੁਲਿਸ ਮੌਕੇ 'ਤੇ ਆ ਕੇ ਸੀਸੀਟੀਵੀ ਕੈਮਰੇ ਦੇਖੇ ਆ ਤੇ ਇੱਕ ਦੋਸ਼ੀ ਸੀਗਾ ਜਿਹੜਾ ਉਹਨੂੰ ਕੁੱਟ ਰਿਹਾ ਸੀਗਾ, ਜਿਹੜਾ ਉਹਦੇ ਤਫਤੀਸ਼ ਕਰਨ 'ਤੇ ਅੱਗੇ ਇਹਦਾ ਨਾਂ ਸੰਜੀਵ ਕੁਮਾਰ ਉਰਫ ਕਾਕਾ, ਦੋਸ਼ੀ ਦਾ ਨਾਂ ਅਮਰ ਸਿੰਘ। ਇਹਨੂੰ ਜਲਦੀ ਇਹਨੂੰ ਗ੍ਰਿਫਤਾਰ ਕਰਕੇ, ਟਰੇਸ ਕਰਕੇ ਅਸੀਂ ਇਹਨੂੰ ਪੇਸ਼ ਅਦਾਲਤ ਕੀਤਾ ਜਾਵੇ।
ਇਹ ਸਰ ਜਾਣਦਾ ਸੀਗਾ ਪਹਿਲਾਂ ਉਹਨੂੰ?
ਇਹ ਉੱਥੇ ਦੁਕਾਨ 'ਤੇ ਜਿਹੜੀ ਰੇਹੜੀ 'ਤੇ ਇਹ ਕੰਮ ਕਰਦੇ, ਜਿੱਥੇ ਇਹਨਾਂ ਨੇ ਖਾਧਾ ਪੀਤਾ, ਉੱਥੇ ਹੀ ਇਹ ਨੌਕਰੀ ਕਰਦਾ ਸੀਗਾ। ਉੱਥੇ ਕੋਈ ਇਹਨਾਂ ਦਾ ਕੋਈ ਬੋਲ ਬੁਲਾਰਾ ਹੋਇਆ ਸੀ।
ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਆਇਆ ਕੁਛ ਕੀ ਅ, ਕਾਹਦੇ ਨਾਲ ਵਾਰ ਕੀਤੇ ਇਹਨੇ?
ਹਾਂ, ਇਹਦੇ ਵਿੱਚ ਇੱਕ ਕੋਈ ਇਹਦੇ ਕੋਲ ਜਿਹੜਾ ਸੀਸੀਟੀਵੀ ਫੋਟੋ ਦੇ ਵਿੱਚ ਇੱਕ ਲੱਕੜ ਦਾ ਇਹਦੇ ਕੋਲ ਡੰਡਾ ਫੜਿਆ ਹੋਇਆ, ਜਿਹੜੇ ਜਿਹਦੇ ਨਾਲ ਵਾਰ ਕੀਤੇ ਆ। ਉਹ ਜਲਦੀ ਗ੍ਰਿਫਤਾਰ ਕਰਕੇ ਜਿਹੜਾ ਪੇਸ਼ ਅਦਾਲਤ ਕੀਤਾ ਜਾਵੇ।
ਸਰ, ਕਾਰਨ ਕੀ ਰਿਹਾ? ਕਿਉਂਕਿ ਇਹਨਾਂ ਦੀ ਕੋਈ ਪਹਿਲਾਂ ਦੁਸ਼ਮਣੀ ਚੱਲ ਰਹੀ ਸੀ ਜਾਂ ਕੋਈ ਹੋਰ ਕੋਈ ਕਾਰਨ ਸੀਗਾ ਜੀ?
ਨਹੀਂ, ਬਸ ਆਹੀ ਆ, ਉੱਥੇ ਕੋਈ ਮਾੜਾ ਮੋਟਾ ਬੋਲ ਬੁਲਾਰਾ ਇਹਨਾਂ ਦਾ ਜ਼ਰੂਰ ਹੋਇਆ ਖਾਂਦਿਆਂ ਪੀਂਦਿਆਂ ਦਾ, ਕੋਈ ਖਾਣ ਪੀਣ ਟਾਈਮ 'ਤੇ। ਹੋਰ ਕੋਈ ਕੋਈ ਵੱਡੀ ਕੋਈ ਦੁਸ਼ਮਣੀ ਵਾਲੀ ਹਜੇ ਤੱਕ ਗੱਲ ਹੈ ਨਹੀਂ, ਪਰ ਉਹ ਦੋਸ਼ੀ ਦਾ ਜਿਹੜਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ।
ਸਰ, ਚਾਰ ਚਾਰ ਘੰਟੇ 'ਚ ਕਨਫਰਮ ਹੋ ਗਿਆ ਵੀ ਇਹੀ ਦੋਸ਼ੀ ਹੈ
ਇਹ ਸਰ
ਹਾਂ ਹਾਂ, ਦੋਸ਼ੀ ਹੈ ਹੀ ਆ
ਜੀ?
ਇਹ ਸਰ ਸਤਪਾਲ ਘਰੇ ਵਾਪਸ ਆ ਰਿਹਾ ਸੀਗਾ ਜਦੋਂ ਇਹ 'ਤੇ ਹਮਲਾ ਕੀਤਾ ਗਿਆ?
ਕਨਫਰਮ। ਹਾਂਜੀ, ਉਹਦੇ ਘਰੇ ਆ ਰਿਹਾ ਸੀਗਾ, ਉਸ 'ਤੇ ਹਮਲਾ ਕੀਤਾ।